ਚਿੱਟੇ ਦੇ ਵਪਾਰੀਆਂ ਦੇ ਵੱਲੋਂ ਨੌਜਵਾਨ ਬੱਚਿਆਂ ਨੂੰ ਆਪਣੇ ਜਾਲ ਵਿੱਚ ਇਸ ਤਰ੍ਹਾਂ ਫਸਾਇਆ ਜਾਂਦਾ ਹੈ ਕਿ ਉਹਨਾਂ ਨੂੰ ਇਸ ਦਾ ਮੁੱਲ ਆਪਣੀ ਜਾਨ ਦੇ ਕੇ ਚੁਕਾਉਣਾ ਪੈਂਦਾ ਹੈ। ਇਸ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਗਿੱਦੜਬਾਹਾ ਤੋਂ, ਜਿੱਥੇ ਕਿ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਗਿੱਦੜਬਾਹਾ ਅਵਤਾਰ ਸਿੰਘ ਨੇ ਦੱਸਿਆ ਕਿ ਬੀਤੀ ਸ਼ਾਮ ਨੂੰ ਮ੍ਰਿਤਕ ਲੜਕੇ ਪ੍ਰਵੀਨ ਇਲੀਅਸ ਪ੍ਰਿੰਸ ਦੇ ਮਾਮੇ ਦੇ ਵੱਲੋਂ ਸਾਨੂੰ ਇੱਕ ਬਿਆਨ ਲਿਖਾਇਆ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਭਾਂਜਾ ਪਹਿਲਾਂ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਰਿਹਾ ਅਤੇ ਹੁਣ ਉਹ ਠੀਕ ਠਾਕ ਸੀ, ਪਰ ਕੱਲ ਜਦੋਂ ਉਹ ਇੱਕ ਦੁਕਾਨ ਤੇ ਗਿਆ ਤਾਂ ਮੈਂ ਉਸ ਨੂੰ ਦੇਖਿਆ ਕਿ ਉਹ ਔਖੇ ਔਖੇ ਸਾਹ ਲੈ ਰਿਹਾ ਸੀ। ਉਸਨੇ ਦੱਸਿਆ ਕਿ ਮੈਨੂੰ ਜਸਵੀਰ ਸਿੰਘ, ਬਬਲੂ, ਜਗਜੀਤ ਸਿੰਘ ਅਤੇ ਸੋਨੂ ਨੇ ਜ਼ਿਆਦਾ ਨਸ਼ਾ ਦੇ ਦਿੱਤਾ ਹੈ। ਉਹਨਾਂ ਨੇ ਦੱਸਿਆ ਕਿ ਜਦੋਂ ਇਸ ਨੂੰ ਹਸਪਤਾਲ ਲਿਆਇਆ ਗਿਆ ਤਾਂ ਉੱਥੇ ਇਸ ਦੀ ਮੌਤ ਹੋ ਗਈ। ਡੀਐਸਪੀ ਅਵਤਾਰ ਸਿੰਘ ਨੇ ਰਾਜਪਾਲ ਨੇ ਦੱਸਿਆ ਕਿ ਇਸ ਦੇ ਸਬੰਧ ਵਿੱਚ ਉਹਨਾਂ ਦੇ ਵੱਲੋਂ ਐਫਆਈਆਰ ਦਰਜ ਕਰਕੇ 3 ਵਿਅਕਤੀਆਂ ਦੇ ਵਿਰੁੱਧ ਮਾਮਲਾ ਦਰਜ ਕਰ ਲਿਆ ਹੈ ਅਤੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਚੁੱਕਿਆ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਅਜਿਹੇ ਨਸ਼ਾ ਤਸਕਰ ਨੇ, ਉਹਨਾਂ ਦੇ ਖਿਲਾਫ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ ਤਾਂ ਜੋ ਪੁਲਿਸ ਇਹਨਾਂ ਦੇ ਖਿਲਾਫ ਕਾਰਵਾਈ ਕਰ ਸਕੇ।
ਹਾਂਜੀ ਪਵਨ ਜੀ, ਅੱਜ ਇੱਕ ਡੈਥ ਹੋਈ ਹੈ, ਬੜਾ ਮੰਦਭਾਗਾ ਹੋਇਆ।
ਹਾਂਜੀ, ਰਾਤ ਹੋਈ ਹੈ ਡੈਥ। ਇਹ ਇੱਕ 25 ਕੁ ਸਾਲ ਦਾ ਮੁੰਡਾ ਸੀਗਾ, ਚਿੱਟਾ ਦਾ ਓਵਰਡੋਜ਼ ਨਾਲ ਉਹਦੀ ਸ਼ਾਇਦ ਡੈਥ ਹੋਈ ਹੈ।
ਹੂੰ।
ਤੇ ਉਹ ਪਰਚਾ ਹੋ ਗਿਆ ਕਈ ਬੰਦੇ ਦੇ, ਬੰਦੇ ਪੁਲਿਸ ਨੇ ਗ੍ਰਿਫਤਾਰ ਵੀ ਕੀਤੇ ਆ ਬੰਦੇ ਉਹਨੇ ਚੋਂ। ਤੇ ਸਰਕਾਰ ਹੁਣ ਤਾਂ ਬਹੁਤ ਵਧੀਆ ਕੰਮ ਕਰੀ ਜਾਂਦੀ ਹੈ, ਚਿੱਟੇ ਦੇ ਵਿਰੁੱਧ ਚੱਲਿਆ ਇੱਕ ਮੁਹਿੰਮ ਚਲਾਈ ਇਹਨਾਂ ਨੇ। ਪਰ ਹੁਣ ਜਿਹੜੀ ਇਹ ਮੁਹਿੰਮ ਹੈ ਨਾ, ਠੀਕ ਹੈ ਮੁਹਿੰਮ ਤੇ ਚਲਾ ਲਈ, ਪਰ ਜੇ ਕਿਤੇ 2-3 ਸਾਲ ਪਹਿਲਾਂ ਚੱਲੀ ਜਾਂਦੀ ਮੁਹਿੰਮ ਤਾਂ ਜ਼ਿਆਦਾ ਕਾਮਯਾਬ ਹੁੰਦੀ, ਕਿਉਂਕਿ ਹੁਣ ਚਿੱਟਾ ਜਿਹੜਾ ਨਾ ਇਹ ਸਿਰੋਂ ਟੱਪ ਗਿਆ।
ਹੂੰ।
ਸਹੀ ਮਾਇਨੇ 'ਚ ਹੁਣ ਇਹ ਨਾ ਇਹ ਬਿਮਾਰੀ ਜਿਹੜੀ ਚਿੱਟੇ ਦੀ, ਇਹ ਟੱਪ ਚੁੱਕੀ, ਇਹ ਕੈਂਸਰ ਨਾਲੋਂ ਭੈੜੀ ਬਿਮਾਰੀ ਬਣ ਗਈ, ਇਹਦਾ ਕੋਈ ਇਲਾਜ ਹੀ ਹੈ ਨਹੀਂ। ਮੈਂ ਤਾਂ ਹੁਣ ਲੋਕਾਂ ਨੂੰ ਇਹੀ ਕਹਿਣਾ ਵੀ ਆਪ ਹੀ ਛੱਡ ਦਿਓ ਯਾਰ, ਕਿਉਂ ਬਰਬਾਦ ਕਰਦੇ ਹੋ ਆਪਦੇ ਘਰ ਵਾਲਿਆਂ ਨੂੰ, ਨਾਲੇ ਆਪਦੇ ਆਪ ਨੂੰ। ਨਿੱਕੇ ਨਿੱਕੇ ਮੁੰਡੇ, ਇਕੱਲੇ ਇਕੱਲੇ ਮੁੰਡੇ ਆ ਘਰਾਂ ਦੇ ਵਿੱਚ, ਚਿੱਟੇ ਦੀ ਬਿਮਾਰੀ ਨਾਲ ਟੀਕੇ ਲਾ ਲਾ ਕੇ ਮਰੀ ਜਾਂਦੇ ਆ।
ਹੂੰ।
ਸਰਕਾਰ ਨੇ ਤਾਂ ਹੁਣ ਉਪਰਾਲੇ ਕੀਤੇ ਆ, ਪਰ ਸਰਕਾਰ ਕਦੀ ਕੱਲੀ ਕਰੂਗੀ ਜਿੰਨੀ ਦੇਰ ਆਪਾਂ ਆਪਦੇ ਆਪ ਨੂੰ ਨਾ ਸੰਭਾਲਾਂਗੇ।
ਹੂੰ।
ਮੰਨ ਲਾ ਵੀ ਮੈਂ ਚਿੱਟਾ ਲਾਉਣਾ, ਮੇਰਾ ਮੁੰਡਾ ਚਿੱਟਾ ਲਾ ਰਿਹਾ, ਮੈਨੂੰ ਪਤਾ ਮੇਰਾ ਮੁੰਡਾ ਚਿੱਟਾ ਲਾ ਰਿਹਾ, ਤੇ ਆਪਾਂ ਉਹਦਾ ਕੰਟਰੋਲ ਕਰਦੇ ਨਹੀਂ ਜਦੋਂ ਸ਼ੁਰੂ ਕਰਦਾ, ਮੁੜ ਕੇ ਆਪਾਂ ਸਰਕਾਰ ਤੇ ਸਿੱਟ ਦਿੰਦੇ ਹਾਂ। ਸਰਕਾਰ ਵਿਚਾਰੀ ਕੀ, ਪੁਲਿਸ ਵਿਚਾਰੀ ਕੀ ਕਰੂ ਕੱਲੀ? ਇਹ ਸਾਰਿਆਂ ਦਾ ਇੱਕ ਤਰ੍ਹਾਂ ਦਾ ਨਾ ਇੱਕ ਇਹ, ਜੇ ਇਹਨੂੰ ਆਪਾਂ ਕੰਟਰੋਲ ਕਰਨਾ, ਸਾਰੇ ਲੋਕਾਂ ਦਾ ਹੀ ਇਹ ਬਣਦਾ ਫਰਜ਼, ਕੱਲੀ ਪੁਲਿਸ ਦਾ ਨਹੀਂ, ਕੱਲੇ ਪ੍ਰਸ਼ਾਸਨ ਦਾ ਨਹੀਂ ਫਰਜ਼ ਬਣਦਾ। ਇਹ ਆਪਾਂ ਆਮ ਜਨਤਾ ਨੂੰ ਵੀ ਇਹਦੇ ਮਗਰ ਹੱਥ ਧੋ ਕੇ ਪਾਉਣਾ ਪਊਗਾ, ਤਾਂ ਹੀ ਬਿਮਾਰੀ ਮਗਰੋਂ ਲਹਿ ਸਕਦੀ ਹੈ, ਨਹੀਂ ਵਰਨਾ ਨਹੀਂ। ਇਹ ਤਾਂ ਟੱਪ ਗਿਆ ਕੰਮ, punjab ਖਤਮ।
ਇਹ ਇਕੱਲਾ ਹੀ ਸੀ ਮੁੰਡਾ ਪਰਿਵਾਰ ਦਾ?
ਕੱਲਾ ਸੀ, ਇੱਕ ਭੈਣ ਤੇ ਇੱਕ ਭਰਾ ਜੀ, ਭੈਣ ਵਿਆਹੀ ਵੀ ਹੈ, ਇਹ ਇਕੱਲਾ ਮੁੰਡਾ ਸੀ, ਕੁਆਰਾ ਸੀਗਾ, ਤੇ ਟੀਕਾ ਲਾਉਣ ਵਾਲੇ ਦੀ ਮੌਤ ਹੋ ਗਈ। ਤੇ ਖੈਰ ਪੁਲਿਸ ਨੇ ਪਰਚਾ ਦਾ ਰਾਤੀ ਦਰਜ ਕਰਤਾ ਸੀਗਾ, ਤੇ ਮੁੰਡਾ ਮੈਨੂੰ ਪਤਾ ਲੱਗਿਆ ਵੀ ਮੁੰਡੇ ਚੱਕੇ ਵੀ ਹੈ ਕੋਈ ਜਿਹੜੇ ਚਿੱਟਾ ਵੇਚਦੇ ਸੀਗੇ।
ਠੀਕ ਹੈ। ਸਿੰਗਲਾ ਸਾਹਿਬ, ਚਿੱਟੇ ਨਾਲ ਇੱਕ ਮੌਤ ਹੋਈ ਹੈ, ਕੀ ਜਾਣਕਾਰੀ ਹੈ?
ਬਾਈ ਜੀ, ਮਨ ਬਹੁਤ ਦੁਖੀ ਹੈ। ਇੱਕ ਮੌਤ ਨਾ ਕਹੋ, ਰੋਜ਼ਾਨਾ ਮੌਤਾਂ ਹੁੰਦੀਆਂ। ਸਾਡੇ ਮੰਡੀ 'ਚ ਪਿਛਲੇ ਹਫਤੇ ਦੀ ਮੈਨੂੰ ਲੱਗਦੀ ਹੈ ਸੱਤਵੀਂ ਮੌਤ ਹੈ। ਵੀ ਕੋਈ ਸ਼ਬਦ ਨਹੀਂ ਸਾਡੇ ਕੋਲੇ ਬੋਲਣ ਵਾਸਤੇ, ਵੀ ਕੀ ਕਹੀਏ ਤੇ ਕੀ ਨਾ ਕਹੀਏ।
ਇਸ ਤਰ੍ਹਾਂ ਸਰਕਾਰ ਕਹਿੰਦੀ ਹੈ ਵੀ ਅਸੀਂ ਯੁੱਧ ਨਸ਼ਾ ਵਿਰੁੱਧ ਚਲਾ ਰਹੇ ਹਾਂ, ਕੀ ਲੱਗਦਾ ਵੀ ਉਹ ਅਸਰ ਨਹੀਂ ਹੋ ਰਿਹਾ, ਕੀ ਚੱਕਰ ਹੈ?
ਸਰਕਾਰ ਦੀ ਜੋ ਪਾਲਿਸੀ ਹੈ ਯੁੱਧ ਨਸ਼ਿਆਂ ਵਿਰੁੱਧ, ਅਸੀਂ ਉਸ ਨੂੰ ਐਪਰੀਸ਼ੀਏਟ ਕਰਦੇ ਹਾਂ, ਪਰੰਤੂ ਇਹ ਬਿਮਾਰੀ ਬਹੁਤ, ਜਿਵੇਂ ਆਪਾਂ ਕਹਿੰਦੇ ਨਾ ਪੁਰਾਣੇ ਬਜ਼ੁਰਗਾਂ ਸੀ, ਕੋਈ ਬਿਮਾਰੀ ਘਰ ਕਰ ਜਾਂਦੀ ਹੈ, ਚਿੱਟੇ ਦੀ ਬਿਮਾਰੀ ਘਰ ਕਰ ਗਈ ਪੰਜਾਬ 'ਚ। ਡੇਲੀ ਸਾਡੇ ਕੋਲੇ ਕੋਰਟ 'ਚ ਤਿੰਨ ਚਾਰ ਭੈਣਾਂ ਮਾਵਾਂ ਆਉਂਦੀਆਂ ਵੀ ਸਾਡੇ ਬੱਚੇ ਨੂੰ ਦਾਖਲ ਕਰਾਓ। ਸ਼ੁੱਕਰਵਾਰ ਨੂੰ ਇੱਥੇ ਫੈਮਿਲੀ ਕੋਰਟ ਲੱਗਦੀ ਹੈ। ਫੈਮਿਲੀ ਕੋਰਟ 'ਚ 70% ਜੋ ਫੈਮਿਲੀ ਡਿਸਪਿਊਟ ਹੈ, ਉਹਦਾ ਮੇਨ ਰੀਜ਼ਨ ਚਿੱਟਾ ਹੈ। ਬਜ਼ੁਰਗ ਬਾਪੂ ਆਉਂਦੇ ਹੈ, ਉਹਨਾਂ ਦੇ ਕੁੱਛ 'ਚ ਬੱਚਾ ਚੱਕਿਆ ਹੁੰਦਾ, ਕਿਸੇ ਦੇ ਦੋਹਤਾ ਹੁੰਦਾ, ਕਿਸੇ ਦੇ ਪੋਤਾ ਹੁੰਦਾ ਹੈ, ਨਾਲ ਭੈਣ ਹੁੰਦੀ ਹੈ। ਦੇਖ ਕੇ ਮਨ ਬਹੁਤ ਰੋਂਦਾ ਹੈ, ਐ ਜੀ ਕਰਦਾ ਵੀ ਇੱਥੇ ਹੀ ਸੁਸਾਈਡ ਕਰ ਦਈਏ, ਪਰੰਤੂ ਅਸੀਂ ਬੇਵਸ ਹੈ, ਕਰ ਕੁਛ ਨਹੀਂ ਸਕਦੇ। ਬਹੁਤ ਧੀਆਂ ਭੈਣਾਂ ਦਾ ਚਿੱਟੇ ਕਾਰਨ ਬਹੁਤ ਬੁਰਾ ਹਾਲ ਹੈ। ਡਾਈਵੋਰਸ ਦਾ ਮੇਨ ਕਾਰਨ ਚਿੱਟਾ ਬਣਦਾ ਹੈ। ਜਿੰਨੇ ਮਾਰੂ ਰੋਗ ਹੈ, HIV ਜਾਂ ਹੈਪੇਟਾਈਟਸ ਇਲਾਵਾ, ਉਹ ਵੀ ਸਾਰੀ ਚਿੱਟੇ ਦੀ ਦੇਣ ਹੈ। ਚਿੱਟਾ ਮੈਂ ਕਹਿੰਦਾ ਵੀ ਏਡਸ ਤੇ ਕੈਂਸਰ ਨਾਲੋਂ ਵੀ ਭਿਆਨਕ ਬਿਮਾਰੀ ਹੈ।
ਇਹ ਮੁੰਡਾ ਕੰਮ ਕੀ ਕਰਦਾ ਸੀ ਬਈ ਫਿਰ?
ਇਹ ਮੁੰਡਾ ਜੀ ਸ਼ਾਇਦ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ, ਸਾਡੇ ਪੜੋਸ 'ਚ ਹੀ ਰਹਿੰਦਾ ਸੀ। ਬਹੁਤ ਸ਼ਰੀਫ ਮੁੰਡਾ ਸੀ, ਉਹਦੇ ਮਾਪਿਓ ਬਹੁਤ ਜ਼ਿਆਦਾ ਸ਼ਰੀਫ ਹੈ। ਬ੍ਰਹਮ ਕੁਮਾਰੀ ਆਸ਼ਰਮ 'ਚ ਡੇਲੀ ਉਹਦੇ ਮਦਰ ਫਾਦਰ ਜਾਂਦੇ ਹੈ। ਸਾਨੂੰ ਤਾਂ ਅਸੀਂ ਤਾਂ ਕਦੇ ਸੋਚ ਨਹੀਂ ਸਕਦੇ ਵੀ ਇਹ ਮੁੰਡਾ ਵੀ ਚਿੱਟਾ ਲਾਉਂਦਾ ਹੋਊਗਾ।
ਇਹ ਇਕਲੌਤਾ ਹੀ ਸੀ ਪਰਿਵਾਰ ਦਾ?
ਇਹ ਇਕੱਲਾ ਹੀ ਮੁੰਡਾ ਸੀਗਾ ਜੀ, ਇੱਕ ਇਹਦੀ ਸਿਸਟਰ ਹੈ, ਉਹ ਮੈਰਿਡ ਹੈ। ਬਹੁਤ ਛੋਟਾ ਜਿਹਾ ਤੇ ਸੁਖੀ ਪਰਿਵਾਰ ਸੀ।
ਸਰ, ਕੀ ਮਾਮਲਾ ਜਿਹੜਾ ਇੱਕ ਚਿੱਟੇ ਨਾਲ ਡੈਥ ਹੋਈ ਹੈ ਜੀ?
ਇਹ ਕੱਲ ਜੀ ਸ਼ਾਮ ਨੂੰ ਨਵੇਦ ਪ੍ਰਭਾਸ਼ ਪੁੱਤਰ ਸਤਪਾਲ ਆ ਚੁੱਕੇ ਕਲਾਂ ਪਿੰਡ ਦਾ।
ਜੀ।
ਇਹ ਸਾਨੂੰ ਮਿਲ ਕੇ ਨੇ ਬਿਆਨ ਲਿਖਾਇਆ ਵੀ ਮੇਰਾ ਭਾਂਜਾ ਪ੍ਰਵੀਨ ਇਲਿਸ ਪ੍ਰਿੰਸ, ਇਹ ਪਹਿਲਾਂ ਸੈਂਟਰ 'ਚ ਵੀ ਦਾਖਲ ਰਿਹਾ, ਹੁਣ ਠੀਕ ਸੀਗਾ। ਤੇ ਕੱਲ੍ਹ ਕਰਾਂ ਜਦੋਂ ਮੈਂ ਉਹਨੂੰ ਉੱਥੇ ਦੁਕਾਨ ਤੇ ਦੇਖਣ ਗਿਆ ਤੇ ਔਖੇ ਸੌਖੇ ਸਾਹ ਲੈ ਰਿਹਾ ਸੀ। ਉਹਨੇ ਮੈਨੂੰ ਦੱਸਿਆ ਵੀ ਮੈਨੂੰ ਜਸਵੀਰ ਸਿੰਘ ਬਬਲੂ, ਜਗਜੀਤ ਤੇ ਸੋਨੂ ਨੇ ਵੱਧ ਨਸ਼ਾ ਦੇਤਾ ਤੇ ਇਹਨੂੰ ਜੋ ਹਸਪੀਟਲ ਲੈ ਗਏ, ਤੇਰੀ ਡੈਥ ਹੋ ਗਈ। ਇਹਦੇ ਸੰਬੰਧ 'ਚ ਅਸੀਂ FIR number 40 ਮਿਤੀ 11/4/25 ਅੰਡਰ ਸੈਕਸ਼ਨ 105, 304, 115 2, 35 BNS PS Gidderbaha ਦਾ ਰਜਿਸਟਰ ਕੀਤੀ ਹੈ, ਜਿਹਦੇ ਤਿੰਨੇ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਤੇ ਅਗਲੀ ਤਫਤੀਸ਼ ਸਾਡੀ ਜਾਰੀ ਹੈ।
ਇਹ ਚਿੱਟੇ ਵਾਲਿਆਂ ਨੂੰ ਰੋਕਣ ਦੇ ਲਈ ਕਰ ਰਹੇ ਹੋ ਕੋਈ ਕਿਸ ਤਰ੍ਹਾਂ ਦਾ ਕੋਈ ਹੈਗਾ ਜੀ?
ਅਰੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਜੇ ਕਿਸੇ ਦਾ ਬੱਚਾ ਗਲਤ ਸੰਗਤ 'ਚ ਪੈ ਗਿਆ ਤਾਂ ਸਾਡੇ ਧਿਆਨ 'ਚ ਲਿਆਵੇ, ਅਸੀਂ ਉਹਨੂੰ ਦਾਖਲ ਕਰਾ ਕੇ ਉਹਦਾ ਇਲਾਜ ਕਰਾਵਾਂਗੇ। ਆ ਪਿੱਛੇ ਜਿਹੇ ਹੀ ਮੈਂ 7 ਮੁੰਡੇ ਦਾਖਲ ਕਰਾਏ ਸੀ, ਉਹ ਵਧੀਆ ਇਲਾਜ ਹੋਇਆ ਉਹਨਾਂ ਦਾ, ਛੱਡੀ ਬੈਠੇ ਆ ਉਹ। ਇਹ ਤਾਂ ਇਸ ਤਰ੍ਹਾਂ ਹੀ ਹੈ ਵੀ ਜਿਹੜੇ ਮਾਪਿਓ ਸਾਡੇ ਧਿਆਨ 'ਚ ਲਿਆਉਣਗੇ ਜਾਂ ਹਸਪੀਟਲ ਲੈ ਕੇ ਜਾਣਗੇ ਬੱਚੇ ਨੂੰ ਤੇ ਫਿਰ ਇਹਨਾਂ ਦਾ ਇਲਾਜ ਹੋ ਸਕਦਾ। ਪਰਮਾਤਮਾ ਕਰੇ ਵੀ ਕਿਸੇ ਦੇ ਬੱਚੇ ਨੂੰ ਮਾੜੀ ਸੰਗਤ 'ਚ ਨਾ ਰੱਬ ਪਰਮਾਤਮਾ ਪਵੇ, ਕੋਈ ਪਰਮਾਤਮਾ ਸਮੱਤ ਬਖਸ਼ੇ। ਪਰ ਜੇ ਕਿਸੇ ਦਾ ਬੱਚਾ ਕੋਈ ਮਾੜੀ ਸੰਗਤ 'ਚ ਪੈ ਗਿਆ ਤਾਂ ਸਾਡੇ ਧਿਆਨ 'ਚ ਲਿਆਵੇ, ਅਸੀਂ ਉਹਨਾਂ ਦਾ ਇਲਾਜ ਕਰਾਉਣ ਨੂੰ ਤਿਆਰ ਹਾਂ।